ਹਾਂਜੀ, ਕੀ ਨਾਂ ਤੁਹਾਡਾ ਜੀ?
ਜਤਿੰਦਰ ਕੁਮਾਰ ਸ਼ਰਮਾ।
ਕਿੱਥੋਂ ਰਹਿਣ ਵਾਲੇ ਹੋ?
ਫਾਜ਼ਿਲਕਾ ਲੋਕਲ।
ਕਿਵੇਂ ਦਾਖਲ ਕਿਵੇਂ ਇੱਥੇ?
ਗੁਆਂਢੀ ਦੇ ਨਾਲ ਝਗੜਾ ਹੋ ਗਿਆ।
ਕਿਸ ਗੱਲ ਨੂੰ ਲੈ ਕੇ?
ਉਹ ਬਸ ਮਿੰਟ ਬਾਅਦ ਕਦੇ ਗੰਦ ਸੁੱਟਤਾ, ਕਦੇ ਕੀ ਕਰਤਾ। ਮੈਂ ਤਾਂ ਅਜੇ ਤਿੰਨ ਚਾਰ ਵਾਰੀ ਅੱਗੇ ਝਗੜਾ ਹੁੰਦਾ ਹੁੰਦਾ ਟਾਲਿਆ। ਉਹਨੇ ਮਾਂ ਆਈ, ਕਹਿੰਦੇ ਮੈਂ ਪੁੱਤਰ ਨੂੰ ਸਮਝਾਵਾਂਗੀ, ਮਾਫ ਕਰ ਦੇ। ਮੈਂ ਅੰਦਰ ਜੋਤ ਬੱਤੀ ਕਰ ਰਿਹਾ, ਦੁਕਾਨ 'ਚ ਵੜਿਆ, ਮਾਂ ਨੇ ਆ ਕੇ ਫੜ ਲਿਆ ਤੇ ਪੁੱਤਰ ਨੇ ਤੁਹਾਡੇ ਵਾਰੀ ਦੇ ਦੇ ਕੇ।
ਤੇ ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਪੈਂਚਰ ਪੁੰਚਰ ਲਾਉਂਦਾ, ਕੋਈ ਗੈਸ ਚੁੱਲ੍ਹੇ ਠੀਕ ਕਰੀਦੇ ਆ।
ਅੱਛਾ।
ਹਨੂੰਮਾਨ ਮੰਦਰ ਦੇ ਕੋਲ ਚੁੰਗੀ ਦੇ।
ਇਹ ਲੜਾਈ ਹੋਈ, ਉਹ ਕੀ ਕੰਮ ਕਰਦਾ?
ਉਹ ਨਾਲ ਮੇਰੇ ਨਾਲ ਹੀ ਜੂਸ ਦੀ ਰੇਹੜੀ ਲਾਉਂਦਾ, ਭੰਗ ਵੇਚਦੇ ਆ।
ਅੱਛਾ।
ਭੰਗ ਵੇਚਦੇ ਆ, ਭੰਗ ਦੀ ਕਮਾਈ ਮੋਟੀ ਹੈਗੀ ਹੈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਕਾਰਵਾਈ ਦੀ?
ਅਸੀਂ ਕਹਿੰਦੇ ਹਾਂ ਵੀ ਰੋਜ਼ ਦਿਹਾੜੀ ਇਹ ਪੰਗੇ ਪੈਣ ਨਾਲੋਂ ਨਾ ਇੱਕ ਦਿਨ ਦਾ ਪੰਗਾ ਪਾਇਆ ਹੋਇਆ ਠੀਕ ਰਹੇ ਤੇ ਸਾਡਾ ਸਹੀ ਨਿਬੇੜਾ ਕੀਤਾ ਜਾਵੇ। ਨਾ ਉਹ ਮੇਰੇ ਕੰਮ ਦੇ ਵਿੱਚ ਦਖਲ ਦੇਵੇ, ਨਾ ਮੈਂ ਉਹਦੇ ਕੰਮ 'ਚ ਦਖਲ ਦੇਵਾਂ।